ਦੀਆਂ ਸ਼ਹਿਰ ਕੋਠੀਆਂ, ਮਾਂ ਕਿੱਥੇ ਰੱਖੇ ਸੰਦੂਖ ਵੇ। ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਆਉਂਦੇ ਸੀ, ਹੁਣ ਤਾਂ ਪੁੱਤਾ ਜ਼ਮੀਨ ਦਾ ਠੇਕਾ ਲੈਣ ਆਉਂਦੇ ਨੇ। ਮੈਂ ਭੇਜਿਆ ਸੀ ਸੁਨੇਹਾ, ਖ਼ਬਰ ਸਾਰ ਲੈ ਲਓ ਸਾਡੀ, ਸਮਾਂ ਨਹੀਂ ਮਿਲਦਾ, ਟੋਮੀ ਬਿਮਾਰ ਹੈ। ਓ ਚੰਦਰਿਓ, ਪੁੱਤ ਪਾਲਣ ਹਾਰਾ ਵੇ, ਮਾਪਿਆਂ ਨਾਲੋਂ ਕੁੱਤਾ ਪਿਆਰਾ ਵੇ। ਬੋਰੀ ਵਾਲੇ ਝੋਲੇ 'ਚੋਂ ਬੇਬੇ ਕੱਢ ਲਿਆਈ ਪਾਸਬੁੱਕ, ਕਹਿੰਦੀ ਵੇਖੀਂ ਪੁੱਤ, ਐਤਕੀਂ ਪੈਨਸ਼ਨ ਨਹੀਂ ਆਈ। ਐਦੋਂ ਵੱਡੀ ਜ਼ਿੰਦਗੀ ਦੀ ਹੋਣੀ ਕਿਹੜੀ ਹਾਰ ਵੇ। ਚਾਰ ਪੁੱਤਾਂ ਦੀ ਮਾਂ ਪਾਲਦੀ ਸਰਕਾਰ ਵੇ। ਰੋਣ ਦਾ ਬਹਾਨਾ ਉਦੋਂ ਕਰਨਗੇ ਸਾਰੇ ਵੇ, ਨਾਲੇ ਇਕੱਠ ਕਰਨਗੇ, ਨਾਲੇ ਕਰਨਗੇ ਭੰਡਾਰੇ ਵੇ। ਨਾਲੇ ਕਰਨਗੇ ਇਕੱਠ, ਨਾਲੇ ਕਰਨਗੇ ਭੰਡਾਰੇ ਵੇ। ਉਸ ਦਿਨ ਵੇਖੀਂ ਪੁੱਤਾ ਵੱਜਦੇ ਸਲੂਟ ਵੇ, ਉਸ ਦਿਨ ਵੇਖੀਂ ਪੁੱਤਾ ਵੱਜਦੇ ਸਲੂਟ ਵੇ। ਸ਼ਰਧਾਂਜਲੀ ਦੇ ਵੇਲੇ ਵੇਖੀਂ ਬੋਲਦੇ ਕਿਵੇਂ ਝੂਠ ਨੇ, ਬੋਲਦੇ ਕਿਵੇਂ ਝੂਠ।